ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਅਨੰਦਪੁਰ ਸਾਹਿਬ ਦੇ ਰਹਿਣ ਵਾਲੀ ਲੜਕੀ ਨੇਹਾ ਦੀ ਹੈ, ਜਿਸ ਨੂੰ ਕਿ ਉਸਦੇ ਸਹੁਰਾ ਪਰਿਵਾਰ ਵੱਲੋਂ ਜ਼ਹਿਰ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਸਭ ਤੋਂ ਪਹਿਲਾਂ ਦਿਖਾਉਂਦੇ ਹਾਂ ਤੁਹਾਨੂੰ ਉਹ ਵੀਡੀਓ।
ਸੈੱਟ ਹੈ ਚੁੰਨੀ ਵੈਸੇ?
ਹਾਂਜੀ।
ਮੇਰੇ ਹਸਬੰਡ ਮੈਨੂੰ ਕਹਿੰਦੇ ਕਿ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਆ?
ਕੀ ਕਹਿੰਦੇ?
ਮੈਂ ਕਿਹਾ ਨਹੀਂ, ਮੈਂ ਨਹੀਂ ਚਲਾਉਂਦੀ ਹੈ। ਮੈਂ ਕਿਹਾ ਫਿਰ ਮੈਂ ਉਹਨਾਂ ਨੇ ਮਤਲਬ ਮੈਨੂੰ ਖੁਦ ਦੱਸਿਆ ਕਿ ਹਾਂ, ਮੈਂ ਤਾਂ ਇਹ ਚਲਾਉਂਦਾ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਚਲਾ ਲਿਓ, ਮੈਂ ਪਿੱਛੇ ਬਹਿ ਜਾਊਂਗੀ। ਸੋਚ ਵੀ ਨਹੀਂ ਬਣੇ ਹਾਸਾ। ਮਤਲਬ ਇੰਨੀ ਵਧੀਆ ਤਿਆਰ ਹੋ ਗਈ ਮੈਂ।
ਹਾਂਜੀ।
ਮੈਂ ਖੁਦ ਨੂੰ ਦੇਖਿਆ ਹੀ ਨਹੀਂ ਅਜੇ। ਬਹੁਤ ਸੋਹਣਾ।
ਕਿੰਨਾ ਕੁ ਸੋਹਣਾ?
ਸੋਹਣਾ।
ਬਹੁਤ ਜ਼ਿਆਦਾ। ਕਿੰਨਾ?
ਕਿੰਨਾ ਕਿਆ ਕਹਿੰਦੇ ਇੰਗਲਿਸ਼ 'ਚ? ਇਹ ਮਾਸੀ ਲੈ ਕੇ ਆਏ।
ਮਾਸੀ ਲੈ ਕੇ ਆਏ।
ਹਾਂਜੀ। ਸੈੱਟ ਹੈ ਚੁੰਨੀ ਵੈਸੇ?
है ना, 5 महीने शादी को हुए, तो एक जो लड़की का शौक होता है मैरिज का, है ना, मालूम नहीं इंसानियत है जो इंसानियत आज की तारीख में ख़त्म है। और ये एक जींदा जागता जो सबूत है। हॉस्पिटल भी लेके नहीं गए, लेकर कौन गया? लड़की के माँ बाप। और रोपड़ तक गया वो, रोपड़ से फिर वापस आ गए जब पीजीआई जाना था, पीजीआई जाकर उसकी मौत हो गई।
ਸਤਿ ਸ਼੍ਰੀ ਅਕਾਲ, ਇੰਡੋਜ਼ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਪ੍ਰੋਗਰਾਮ ਵਿਚਾਰ ਚਰਚਾ ਲੈ ਕੇ ਇੱਕ ਵਾਰ ਫੇਰ ਤੁਹਾਡੇ ਅੱਗੇ ਹਾਜ਼ਰ ਹੋਈ ਹਾਂ। ਮੇਰੇ ਨਾਲ ਇਸ ਸਮੇਂ ਸਟੂਡੀਓ ਦੇ ਵਿੱਚ ਮੌਜੂਦ ਨੇ ਪਰਮਿੰਦਰ ਮੁਸਾਫਿਰ ਜੀ। ਪਰਮਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਪਰਮਿੰਦਰ ਜੀ, ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ, ਜਿਵੇਂ ਕਿ ਤੁਸੀਂ ਵੀ ਸੋਸ਼ਲ ਮੀਡੀਆ ਦੇਖਿਆ ਹੀ ਹੋਏਗਾ ਕਿ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਨੇ ਸਾਰਿਆਂ ਦੇ ਹਿਰਦੇ ਨੂੰ ਵਲੂੰਧਰ ਕੇ ਰੱਖ ਦਿੱਤਾ ਹੈ। ਉਹ ਹੈ ਲੜਕੀ ਨੇਹਾ ਦੀ ਵੀਡੀਓ, ਜਿਸ ਨੂੰ ਕਿ ਉਸਦੇ ਸਹੁਰਾ ਪਰਿਵਾਰ ਦੇ ਵੱਲੋਂ ਜ਼ਹਿਰ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਬਿਲਕੁਲ ਸਹੀ ਗੱਲ ਆ ਸੋਨੀਆ, ਅਸੀਂ ਵੀ ਦੇਖਿਆ ਕਿ ਸੋਸ਼ਲ ਮੀਡੀਆ ਤੇ ਇਹ ਨੇਹਾ ਨਾਮਕ ਕੁੜੀ ਜੋ ਮੈਨੂੰ ਲੱਗਦਾ ਅਨੰਦਪੁਰ ਸਾਹਿਬ ਦੇ ਨੇੜੇ ਰਹਿੰਦੀ ਸੀ ਪਿੰਡ 'ਚ, ਤੇ ਕੁਝ ਕੁ ਦਿਨ ਮਹੀਨੇ ਪਹਿਲਾਂ ਉਹਦਾ ਹਿਮਾਚਲ ਸਾਈਡ ਵਿਆਹ ਵੀ ਹੋ ਗਿਆ ਤੇ ਦੋਸ਼ ਲੱਗੇ ਕਿ ਸਹੁਰੇ ਪਰਿਵਾਰ ਵੱਲੋਂ ਉਹਨਾਂ ਨੂੰ ਜ਼ਹਿਰ ਦੇ ਕੇ, ਕਈ ਅਜਿਹੇ ਤਸ਼ੱਦਦ ਦੇ ਕੇ ਮਾਰਿਆ ਗਿਆ ਤੇ ਪਰਿਵਾਰ ਵਾਲ ਵੀ, ਉਹਨਾਂ ਦੇ ਪਰਿਵਾਰ ਨੂੰ ਵੀ ਕਾਫੀ ਲੇਟ ਦੱਸਿਆ ਗਿਆ ਤੇ ਹਸਪਤਾਲ ਵਿੱਚ ਉਹਨੇ ਦਮ ਵੀ ਤੋੜਿਆ। ਕੋਈ ਸ਼ੁਰੂ ਤੋਂ ਹੀ ਹੈ ਨਾ ਇੱਕ ਤਰਾਸਦੀ ਕਹਿ ਸਕਦੇ ਹਾਂ ਆਪਾਂ ਕਿ ਜਦ ਪਿਛਲੀ ਗੱਲ ਕਰੀਏ, ਪਹਿਲਾਂ ਕੋਈ ਕੁੜੀ ਨੂੰ ਅਧਿਕਾਰ ਨਹੀਂ ਹੁੰਦੇ ਸੀ ਆਪਣੇ, ਕਈਆਂ ਨੂੰ ਲੁਕੋ ਕੇ ਰੱਖਿਆ ਜਾਂਦਾ ਸੀਗਾ, ਸਮਾਜ ਦੇ ਵਿੱਚ ਕੁਝ ਉਤਰਨ ਨਹੀਂ ਦਿੱਤਾ ਜਾਂਦਾ ਸੀਗਾ, ਮਤਲਬ ਉਹ ਉਤਰਨ ਦੇ ਕਾਬਿਲ ਨਹੀਂ ਸਮਝਿਆ ਜਾਂਦਾ ਸੀਗਾ। ਜਿਵੇਂ ਜਿਵੇਂ ਸਮਾਜ ਵੱਧਦਾ ਗਿਆ, ਉਹਨਾਂ ਨੂੰ ਆਪਣੇ ਹੱਕਾਂ ਬਾਰੇ ਪਤਾ ਲੱਗਦਾ ਰਿਹਾ ਤੇ ਉਹ ਸਮਾਜ ਦੇ ਵਿੱਚ ਵਿਚਰੇ ਵੀ ਤੇ ਉੱਚ ਪਦਵੀਆਂ ਦੇ ਬਿਰਾਜਮਾਨ ਹੋਏ। ਪਰ ਜਿਹੜੀ ਇਹ ਵੀਡੀਓ ਨੇਹਾ ਨਾਮਕ ਕੁੜੀ ਦੀ ਵਾਇਰਲ ਹੋਈ ਹੈ, ਬੜੀ ਹੀ ਭਾਵੁਕ ਵੀਡੀਓ ਹੈ। ਸਾਰਿਆਂ ਦੇ ਹਿਰਦੇ ਵੀ ਉਹਨਾਂ ਨੇ ਝੰਜੋੜ ਕੇ ਰੱਖ ਦਿੱਤੇ ਨੇ, ਕਿਉਂਕਿ ਦੇਖੋ ਹਰੇਕ ਮਾਪੇ ਆਪਣੀ ਧੀ ਦਾ ਵਿਆਹ ਬੜੇ ਹੀ ਚਾਵਾਂ ਨਾਲ ਕਰਦੇ ਨੇ।
ਬਿਲਕੁਲ।
ਠੀਕ ਹੈ ਨਾ? ਤੁਸੀਂ ਇੱਕ ਦੇਖੀ ਹੋਣੀ ਵੀਡੀਓ ਦੇ ਵਿੱਚ, ਉਹ ਕੁੜੀ ਸ਼ਾਇਦ ਮੈਂ ਦੇਖੀ ਸੀ, ਉਹ ਕੁੜੀ ਇੰਨੀ ਭੋਲੀ ਸੀ ਵਿਚਾਰੀ, ਉਹਨੂੰ ਸੋਸ਼ਲ ਮੀਡੀਆ ਦਾ ਪਤਾ ਹੀ ਨਹੀਂ ਸੀਗਾ।
ਬਿਲਕੁਲ। ਜੀ
ਠੀਕ ਹੈ ਨਾ? ਉਹਨੇ ਇੱਕ ਵੀਡੀਓ ਦੇ ਵਿੱਚ ਕਿਹਾ ਕਿ ਉਹਦੇ ਕਹਿੰਦੇ ਘਰ ਵਾਲੇ ਨੇ ਮੈਨੂੰ ਪੁੱਛਿਆ ਕਿ ਤੈਨੂੰ ਇੰਸਟਾਗ੍ਰਾਮ ਚਲਾਉਣਾ ਆਉਂਦਾ?
ਚਲਾਉਣਾ ਤਾਂ ਜੀ।
ਉਹ ਕਹਿੰਦੀ ਮੈਨੂੰ ਚਲਾਉਣਾ ਨਹੀਂ ਆਉਂਦਾ, ਤੁਸੀਂ ਚਲਾ ਲਓ, ਮੈਂ ਪਿੱਛੇ ਬਹਿ ਜਾਊਂਗੀ।
ਨਹੀਂ ਆਉਂਦਾ। ਜੀ ਜੀ
ਮਤਲਬ ਅੱਜ ਦੇ ਸਮਾਜ ਦੇ ਵਿੱਚ ਇੰਨਾ ਕੁੜੀਆਂ ਦਾ ਸਮਝਦਾਰ ਹੋਣਾ ਵੀ ਬੜਾ ਜ਼ਰੂਰੀ ਹੈ।
ਜੀ।
ਉਹਨਾਂ ਨੂੰ ਹਰ ਇੱਕ ਕਹਿੰਦੇ ਖੇਤਰ ਦੀ ਨੌਲੇਜ ਹੋਣੀ ਚਾਹੀਦੀ ਹੈ।
ਬਿਲਕੁਲ।
ਠੀਕ ਹੈ, ਹਰ ਆਪਣੇ ਹੱਕਾਂ ਬਾਰੇ ਪਤਾ ਹੋਣਾ ਚਾਹੀਦਾ।
ਪਤਾ ਹੋਣਾ ਚਾਹੀਦਾ ਜੀ।
ਅਤੇ ਇਹ ਨਹੀਂ ਹੈ ਕਿ ਸਮਾਜ ਦੇ ਵਿੱਚ ਅੱਗੇ ਕੋਈ ਬੁਰਾਈ ਹੁੰਦੀ ਹੈ, ਤੁਹਾਡੇ ਨਾਲ ਕੋਈ ਮਾੜਾ ਹੁੰਦਾ ਹੈ, ਉਹਨੂੰ ਖਿਲਾਫ ਆਵਾਜ਼ ਵੀ ਉਠਾਉਣ ਜੋਗੀ ਹੋਵੇ।
ਹੂੰ। ਜੀ।
ਇਹ ਨਹੀਂ ਹੈ ਕਿ ਸਭ ਕੁਝ ਸਹਿਣ ਕਰਕੇ, ਆਪਣੇ ਉੱਪਰ ਤਸ਼ੱਦਦ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਹੋ ਜਾਵੇ।
ਜੀ।
ਅਤੇ ਮਤਲਬ ਕੋ ਮਾਪਿਆਂ ਦਾ ਵਿਚਾਰਿਆਂ ਦਾ ਕੀ ਕਸੂਰ ਸੀ ਜਿਹੜੇ ਧਾਹਾਂ ਮਾਰ ਕੇ ਰੋ ਰਹੇ ਸੀਗੇ? ਮਤਲਬ ਇਹ ਜਿਹੇ ਜਿਹੜੇ ਭਾਵਨਾ ਜਿਹੜੇ ਕਹਿੰਦੇ ਆ ਕਿ ਵਾਰਦਾਤ ਹੁੰਦੀ ਹੈ ਜਾਂ ਅੰਜਾਮ ਦਿੱਤੇ ਜਾਂਦੇ ਆ, ਜਾਂ ਦੇਖੋ ਕਤਲ ਕੇਸ ਹੋ ਜਾਂਦਾ, ਮਤਲਬ ਬੜੇ ਹੀ ਦਿਲ ਨੂੰ ਝੰਜੋੜਨ ਵਾਲੇ ਕੇਸ ਨੇ।
ਜੀ। ਜੀ। ਪਰਮਿੰਦਰ ਜੀ, ਕਿਹਾ ਜਾ ਰਿਹਾ ਹੈ ਕਿ ਲੜਕੀ ਦੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ 5-6 ਮਹੀਨੇ ਕੁੜੀ ਪੂਰਾ ਤਸ਼ੱਦਦ ਸਹਿੰਦੀ ਰਹੀ।
ਬਿਲਕੁਲ ਸਹੀ ਕਿਹਾ।
ਜਦੋਂ ਕਿ ਉਹ ਇੱਕ ਉਸਨੇ ਅੰਮ੍ਰਿਤ ਛਕਿਆ ਹੋਇਆ ਸੀ, ਪਰਿਵਾਰ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ, ਪਰ ਉਹ ਇਕੱਲੀ ਕੁੜੀ ਅਜਿਹੀ ਸੀ ਜਿਸਨੇ ਅੰਮ੍ਰਿਤ ਛਕਿਆ ਹੋਇਆ ਸੀ ਤੇ ਉਸਨੇ ਮੀਟ ਆਂਡਾ ਬਣਾਉਣ ਤੋਂ ਮਨਾ ਕੀਤਾ ਸੀ, ਪਰ ਸਹੁਰਾ ਪਰਿਵਾਰ ਦੇ ਵੱਲੋਂ ਉਸਨੂੰ ਜ਼ਬਰਦਸਤੀ ਬਣਵਾਉਣ ਦੇ ਲਈ ਕਿਹਾ ਜਾਂਦਾ ਸੀ।
ਦੇਖੋ, ਸਮਾਜ ਦੇ ਵਿੱਚ ਨਾ ਜਦ ਇੱਕ ਕੁੜੀ, ਹਮੇਸ਼ਾ ਹੀ ਕਹਿੰਦਾ ਕਿ ਕੁੜੀ ਦੇ ਦੋ ਘਰ ਹੁੰਦੇ ਨੇ।
ਜੀ।
ਇੱਕ ਘਰ ਉਹ ਹੁੰਦਾ ਜਿੱਥੇ ਉਹ ਜੰਮੀ ਪਲੀ ਹੁੰਦੀ ਹੈ ਅਤੇ ਆਪਣੇ ਹੱਕਾਂ ਨਾਲ ਪੂਰੀ ਖੁਸ਼ੀ ਨਾਲ ਉੱਥੇ ਆਪਣਾ ਬਚਪਨ ਬਤੀਤ ਕਰਦੀ ਹੈ ਅਤੇ ਰਹਿੰਦੀ ਹੈ, ਅਤੇ ਵਿਆਹ ਤੋਂ ਬਾਅਦ ਦੂਜੇ ਘਰ ਚਲੀ ਜਾਂਦੀ ਹੈ। ਬੜਾ ਹੀ ਉਸ ਲੜਕੇ ਲਈ, ਉਸ ਪਰਿਵਾਰ ਲਈ ਬੜਾ ਹੀ ਕੁਛ ਹੁੰਦਾ ਹੈ, ਮਤਲਬ ਕਿ ਬੜੀ ਮਜ਼ਬੂਤ ਕੁੜੀ ਇੱਕ ਕਹਿ ਸਕਦੇ ਹਾਂ ਕਿ ਜਿਹੜਾ ਆਪਣਾ ਸਭ ਕੁਝ ਵਾਰ ਕੇ ਛੱਡ ਕੇ ਇੱਕ ਨਵੇਂ ਮੁੰਡੇ ਨਾਲ ਵਿਆਹੀ ਜਾਂਦੀ ਹੈ ਅਤੇ ਨਵਾਂ ਪਰਿਵਾਰ ਮਿਲਦਾ, ਉਹਦੇ ਅਨੁਸਾਰ ਐਡਜਸਟਮੈਂਟ ਕਰਦੀ ਹੈ।
ਜੀ।
ਅਤੇ ਉਸ ਲੜਕੇ ਦਾ ਵੀ ਫਰਜ਼ ਬਣਦਾ ਉਸ ਕੁੜੀ ਦੀ ਭਾਵਾਂ ਨੂੰ ਸਮਝਣਾ, ਉਹਦੇ ਅਧਿਕਾਰਾਂ ਦੀ ਰੱਖਿਆ ਕਰਨਾ, ਉਹਦੀ ਰੱਖਿਆ ਕਰਨਾ, ਮਤਲਬ ਉਹਦੇ ਹਰ ਇੱਕ ਭਾਵ ਨੂੰ ਆਪਣੇ ਪਰਿਵਾਰ ਨਾਲ ਢਾਲਣ ਦੀ ਕੋਸ਼ਿਸ਼ ਕਰਨਾ।
ਬਿਲਕੁਲ। ਜੀ। ਹੂੰ।
ਠੀਕ ਹੈ ਨਾ? ਜਦ ਤੱਕ ਦੇਖੋ ਹਰੇਕ ਪਰਿਵਾਰ 'ਚ ਕੁਛ ਮਨ ਮੁਟਾਵ ਹੁੰਦੇ ਨੇ, ਸਟਾਰਟਿੰਗ ਵਿੱਚ ਥੋੜ੍ਹੇ ਭੇਦਭਾਵ ਹੁੰਦੇ ਨੇ, ਕੁੜੀ ਸਮਝਦੀ ਵੀ ਹੈ ਅਤੇ ਕੁਝ ਸਮਾਂ ਵੀ ਲੱਗਦਾ ਹੁੰਦਾ।
ਜੀ।
ਪਰ ਇਸ ਕੇਸ 'ਚ ਤੁਸੀਂ ਦੇਖਿਆ ਕਿ ਉਹਨਾਂ ਦੇ ਪਰਿਵਾਰ ਨੇ ਜਿਹੜੇ ਦੋਸ਼ ਲਾਏ ਨੇ, ਪਰਿਵਾਰ ਉਹਦੇ ਪਿਤਾ ਜੀ ਕਹਿੰਦੇ ਅਤੇ ਉਹਦੇ ਬ੍ਰਦਰ ਚਾਚਾ ਜੀ ਦੇ ਬੜੇ ਵਾਇਰ ਕਿ ਸਾਡੀ ਕੁੜੀ ਨਾਲ ਬੜਾ ਤਸ਼ੱਦਦ ਕੀਤਾ ਗਿਆ, ਬਹੁਤ ਮਾਰਦੇ ਸੀਗੇ।
ਤਸ਼ੱਦਦ ਕੀਤਾ।
ਦਹੇਜ ਦੀ ਵੀ ਮੈਨੂੰ ਲੱਗਦਾ ਗੱਲ ਕੀਤੀ ਕਿ ਦਹੇਜ ਦੀ ਵੀ ਮੰਗ ਕੀਤੀ ਜਾਂਦੀ, ਦਹੇਜ ਮੰਗਦੇ ਸੀਗੇ।
ਜੀ। ਜੀ। ਹੂੰ।
ਅਤੇ ਅਜਿਹੇ ਮਾਮਲੇ ਸਭ ਤੋਂ ਵੱਡਾ ਜਿਹੜਾ ਆਪਾਂ ਰੋਲ ਕਹਿ ਸਕਦੇ ਹਾਂ ਨਾ, ਉਹ ਪਰਿਵਾਰ ਉਹਦੇ ਹਸਬੈਂਡ ਦਾ ਹੁੰਦਾ ਹੈ।
ਬਿਲਕੁਲ।
ਉਹਦੇ ਘਰ ਵਾਲੇ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਘਰ ਵਾਲੀ ਮੇਰੀ ਠੀਕ ਹੈ ਕਿ ਨਹੀਂ ਠੀਕ। ਠੀਕ ਹੈ, ਹਰ ਪਰਿਵਾਰ ਦੇ ਵਿੱਚ ਮਾਂ ਬਾਪ ਹੁੰਦੇ ਨੇ, ਭੈਣਾਂ ਹੁੰਦੇ ਨੇ, ਉਹ ਆਪਣੇ ਉਹਨਾਂ ਦੀ ਗੱਲਾਂ ਸੁਣਦੇ ਨੇ, ਪਰ ਉਹਨਾਂ ਦਾ ਘਰ ਵਾਲੇ ਦਾ ਵੀ ਫਰਜ਼ ਬਣਦਾ ਉਹਦੀ ਗੱਲ ਵੀ ਸੁਣੇ।
ਜੀ।
ਠੀਕ ਹੈ, ਇਸ ਚੀਜ਼ ਜਿਹੜੇ ਭਾਵਨਾਤਮਕ ਲੱਗਦੇ ਘਾਤਕ ਹੈ ਨੇ, ਜਿਹੜੇ ਹਿਰਦੇ, ਮਤਲਬ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਉਹ ਕੁੜੀ ਨੇ ਕਿੰਨਾ ਕੁ ਦਰਦ ਮਹਿਸੂਸ ਕੀਤਾ ਹੋਣਾ।
ਸੋਚ ਜੀ।
ਕਹਿੰਦੇ ਕਿ 36 ਘੰਟੇ ਬਾਅਦ ਉਹਦੇ ਮਾਪਿਆਂ ਨੂੰ ਦੱਸਿਆ ਗਿਆ।
ਜੀ।
ਠੀਕ ਹੈ, ਜਦ ਉਹ ਉਹਦੇ ਮਾਪੇ ਗਏ, ਤੁਸੀਂ ਦੇਖਿਆ ਕਿ ਬੈੱਡ 'ਤੇ ਇਕੱਲੀ ਬੇਸੁਰਤ ਹੋ ਕੇ ਪਈ ਸੀ, ਮਤਲਬ ਕੋਈ ਹੋਸ਼ ਹੀ ਨਹੀਂ ਸੀ ਉਹਦੇ ਵਿੱਚ।
ਬਿਲਕੁਲ। ਹੂੰ
ਸ਼ਾਇਦ ਇੱਕ ਅੱਧੇ ਇਹ ਵੀ ਦੋਸ਼ ਲੱਗਿਆ ਕਿ ਉਹਦੇ ਸਿਰ 'ਤੇ ਰਾਡਾਂ ਵੀ ਮਾਰੇ ਗਈਆਂ।
ਹੂੰ ਹੂੰ
ਤੇ ਕਿਹਾ, ਵੀਡੀਓ ਵਾਇਰਲ ਹੋਈ, ਵੀਡੀਓ ਦੇ ਵਿੱਚ ਕਿਹਾ ਗਿਆ ਉਹਨਾਂ ਨੇ ਕਿ 35 ਰਾਡਾਂ ਮਾਰੇ ਗਈਆਂ। ਮਤਲਬ ਇਹ ਜੀ ਇੱਕ ਭਾਵਨਾਤਮਕ, ਉਹ ਕਿਹੋ ਜਿਹਾ ਮਾਹੌਲ ਹੋਏਗਾ, ਕਿਹੋ ਜਿਹਾ ਡਰ ਹੋਏਗਾ ਉਸ ਕੁੜੀ ਦੇ ਅੰਦਰ, ਠੀਕ ਹੈ ਨਾ, ਜਿਹੜੀ ਆਪਣੀ ਮਾਂ ਨੂੰ ਇਹ ਵੀ ਨਹੀਂ ਦੱਸ ਸਕੀ ਕਿ ਮੈਂ ਇਸ ਮੁਸੀਬਤ 'ਚ ਹਾਂ, ਮੇਰੇ ਸਾਹ ਨਹੀਂ ਆ ਰਿਹਾ, ਇਹ ਨਹੀਂ ਆ ਰਿਹਾ।
ਜੀ ਜੀ।
ਮਤਲਬ ਉਹ ਇਹ ਜੇ ਭਾਵ ਤੁਸੀਂ ਸੋਚ ਕੇ ਵੀ ਨਾ ਇੱਕ ਇਹ ਵੈਸੇ ਤੁਹਾਡਾ ਰੋਣਾ ਨਿਕਲ ਜਾਏਗਾ।
ਬਿਲਕੁਲ।
ਮਤਲਬ ਇਹ ਜਿਹੇ ਭਾਵਨਾ ਹੁੰਦੇ ਆ ਕਿ ਕਈ ਇਹ ਮਾਹੌਲ ਹੁੰਦਾ ਕਿ ਸਮਾਂ ਹੁੰਦਾ, ਪਰ ਉਹ ਸਮੇਂ ਨੂੰ ਸਮਝਣਾ, ਉਹਨੂੰ ਸਮਝਾਉਣਾ ਮਤਲਬ ਬੜਾ ਹੀ ਇੱਕ ਜ਼ਿੰਮੇਵਾਰੀ ਕੰਮ ਹੁੰਦਾ।
ਜਿਵੇਂ ਕਿ ਸਹੁਰਾ ਪਰਿਵਾਰ ਨੇ ਜ਼ਹਿਰ ਦੇ ਕੇ ਉਸ ਨੂੰ ਮਾਰਿਆ ਕਿਹਾ ਜਾ ਰਿਹਾ, ਕਹਿੰਦੇ ਉਹ ਤੜਫਦੀ ਰਹੀ ਤੇ ਜਦੋਂ ਉਹਨੂੰ ਹੋਸਪਿਟਲ, ਜਦੋਂ ਦਾ ਪਰਿਵਾਰ ਆਇਆ ਲੜਕੀ ਦਾ, ਤਾਂ ਉਹਨਾਂ ਵੱਲੋਂ ਹੋਸਪਿਟਲ ਲਿਜਾਂਦਾ ਗਿਆ।
ਹੂੰ ਹੂੰ
ਉਸ ਤੋਂ ਪਹਿਲਾਂ ਪਰਿਵਾਰ ਨੂੰ ਰੋਕਿਆ ਜਾ ਰਿਹਾ ਸੀ ਕਿ ਲੜਕੀ ਦੀ ਜੋ ਵੀਡੀਓ ਵਾਇਰਲ ਹੋ ਰਹੀਆਂ ਨੇ, ਉਸ 'ਚ ਇਹ ਵੀ ਦਿਖਾਇਆ ਜਾ ਰਿਹਾ, ਕਹਿੰਦੇ ਰੋਕਿਆ ਗਿਆ ਪਰਿਵਾਰ ਨੂੰ ਕਿ ਇੱਥੇ ਹੀ ਉਸਦੀ ਮੌਤ ਹੋ ਜੇ, ਜੇ ਹੋਸਪਿਟਲ ਪਹੁੰਚ ਗਏ ਤਾਂ ਪੁਲਿਸ ਕੇਸ ਪੈ ਜਾਏ।
ਦੇਖੋ ਸੋਨੀ, ਗੱਲ ਸਹੀ ਹੈ ਕਿ ਉਹ ਇਲਜ਼ਾਮ ਲੱਗੇ ਨੇ, ਦੋਸ਼ ਲੱਗੇ ਨੇ ਅਤੇ ਉਹ ਕਹਿੰਦੇ ਜ਼ਹਿਰ ਦਿੱਤੀ ਗਈ, ਪਰ ਸਭ ਤੋਂ ਵੱਡਾ ਸਵਾਲ ਹੁੰਦਾ ਕਿ ਉਹ ਦਿੱਤੀ ਕਿਉਂ ਗਈ, ਇਹ ਜਿਹੇ ਕਾਰਨ ਕੀ ਹੋ ਗਏ ਜਿਹੜੇ ਉਹਨਾਂ ਨੂੰ ਇਸ ਕਿਸੇ ਮੁਕਾਮ ਤੱਕ ਪਹੁੰਚਣਾ ਪਿਆ, ਉਹਨੂੰ ਮਾਰਨਾ ਪਿਆ, ਕੁੱਟਣਾ ਪਿਆ।
ਹੂੰ ਜੀ। ਹੂੰ
ਕਿ ਇਹ ਇਕੱਲੀ ਦੇਸ਼ ਦੀ ਮਤਲਬ ਦਹੇਜ ਮੰਗਦੇ ਨੇ, ਉਹਦੀ ਇੱਕ ਲਾ ਲਓ ਕਿ ਗੇਮ ਚਲਾਈ ਗਈ ਜਾਂ ਉਹਨੂੰ ਸਮਝਿਆ ਗਿਆ ਹੈਗਾ ਜਾਂ ਮੰਗ ਕੀਤੀ ਗਈ, ਹੋਰ ਅਜਿਹੇ ਕਈ ਕਾਰਨ ਹੋ ਸਕਦੇ।
ਹੂੰ ਹੂੰ
ਇਹ ਕਾਰਨ ਹੋਏ ਕਿਉਂ, ਮਾਹੌਲ ਕਿਉਂ ਪੈਦਾ ਹੋਇਆ?
ਹੂੰ
ਦੇਖੋ, ਹਰੇਕ ਦਾ ਇੱਕ ਪਰਿਵਾਰਕ ਹੁੰਦਾ, ਜੇ ਉਹਨਾਂ ਨੇ ਜਾਣ ਬੁੱਝ ਕੇ ਜਾਂ ਕੁਝ, ਹਰੇਕ ਦੇਖੋ ਉਹਦਾ ਪਰਿਵਾਰ ਦਾ ਦੋਸ਼ ਕਹਿ ਦਿਆ ਕਿ ਸਾਡੀ ਕੁੜੀ ਨੂੰ ਮਾਰਿਆ ਉਹਨਾਂ ਨੇ, ਸਾਡੀ ਕੁੜੀ ਨੇ।
ਜੀ।
ਅੱਛਾ, ਉਹ ਕੁੜੀ ਨੇ ਸ਼ਾਇਦ ਜਦ ਉਹਨੂੰ ਮਾਰਦੇ ਕੁੱਟਦੇ ਸੀਗੇ, ਕਹਿੰਦੇ ਕਿ ਰਸੋਈ ਵਿੱਚ ਕੁੱਟਦੇ ਸੀਗੇ ਕਈ, ਜਿਵੇਂ ਅੰਮ੍ਰਿਤਧਾਰੀ ਕੁੜੀ ਸੀ, ਉਹਨੂੰ ਪਾਠ ਕਰਨ ਨਿਤਨੇਮ ਤੋਂ ਰੋਕਿਆ ਜਾਂਦਾ ਸੀਗਾ।
ਬਿਲਕੁਲ। ਰੋਕਿਆ ਜਾਂਦਾ ਸੀ।
ਉਹ ਸਾਰੀ ਇਹ ਬਾਤ ਆਪਣੇ ਭਰਾ ਜਿਹੜਾ ਬਾਹਰ MP 'ਚ ਰਹਿੰਦਾ ਉਹਨੂੰ ਦੱਸਦੀ ਸੀ।
ਹੂੰ
ਮਤਲਬ ਪਰਿਵਾਰ ਵੱਲੋਂ ਵੀ ਇੱਕ ਕਈ ਵਾਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਗਈ, ਸਾਡੀ ਕੁੜੀ ਨਾਲ ਇਹੋ ਜਿਹਾ ਤਸ਼ੱਦਦ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਕਿਸੇ ਨਾ ਕਿਸੇ ਮੌਕੇ 'ਤੇ ਗੱਲ ਟਾਲਦੇ ਗਏ, ਟਾਲਦੇ ਗਏ, ਉਹ ਮਾਹੌਲ ਇਹੋ ਜਿਹਾ ਵੱਧਦਾ ਗਿਆ, ਵੱਧਦਾ ਗਿਆ, ਕੁੜੀ ਆਪਣੇ ਆਪ 'ਚ ਇੱਕ ਡਿਪਰੈਸ਼ਨ ਜਿਹੀ ਮਹਿਸੂਸ ਕਰਨ ਲੱਗ ਗਈ।
ਪਰਮਿੰਦਰ ਜੀ, ਜਦੋਂ ਸਾਨੂੰ ਪਤਾ ਵੀ ਸਾਡੇ ਬੱਚੇ ਨਾਲ ਐਵੇਂ ਦਾ ਕੁੱਟਮਾਰ ਹੋ ਰਹੀ ਹੈ, ਕਿਉਂ ਨਹੀਂ ਅਸੀਂ ਆਪਣੇ ਬੱਚੇ ਨੂੰ ਆਪਣੇ ਘਰੇ ਲਿਆਉਂਦੇ?
ਹੂੰ ਦੇਖੋ, ਇਹ ਪਰਿਵਾਰ ਦੀ ਬੜੀ ਵੱਡੀ ਘਾਟ ਹੈ, ਘਾਟ ਹੀ ਕਹਿ ਸਕਦੇ ਹਾਂ। ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਇਨਸਾਨ ਨੂੰ, ਮਾਂ ਬਾਪ ਨੂੰ ਆਪਣੇ ਬੱਚਿਆਂ ਨੂੰ ਸਮਝਣ ਦੀ ਲੋੜ ਹੈ।
ਜੀ।
ਠੀਕ ਹੈ, ਜਦ ਉਹ ਬੱਚੇ ਕਹਿੰਦੇ ਆ ਉਹਨਾਂ ਨੂੰ ਸਮਝੋ, ਉਹਨਾਂ ਬੱਚਿਆਂ ਨੂੰ ਡਰਾਓ ਨਾ।
ਹੂੰ
ਜੇ ਉਹਨਾਂ ਨੂੰ ਡਰਾ ਕੇ ਕੋਈ ਗੱਲ ਕਹਿਣ ਤੋਂ ਹੀ ਨਹੀਂ ਇੰਨਾ ਲਿਹਾਜ਼ ਆਪਣੇ ਮਾਂ ਬਾਪ ਨੂੰ ਕਹਿ ਹੀ ਨਾ ਸਕਣ, ਫਿਰ ਫਾਇਦਾ ਕੀ?
ਜੀ।
ਜਦ ਕੁੜੀ ਨੇ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਇਹ ਕੀ ਪ੍ਰੋਬਲਮ ਹੋ ਰਹੀ ਹੈ, ਮੈਨੂੰ ਮਾਰਦੇ ਕੁੱਟਦੇ ਜਾਂ ਸਮਝ ਤੋਂ ਨਹੀਂ ਹੋ ਰਿਹਾ, ਤਾਂ ਐਕਸ਼ਨ ਲੈਣਾ ਚਾਹੀਦਾ ਸੀ।
ਲੈਣਾ।
ਪਰ ਇੱਕ ਦੂਜੇ ਪਾਸੇ ਇਹਦਾ ਪੱਖ ਦੇਖੀਏ ਕਿ ਦੇਖੋ, ਕੋਈ ਨਾ ਸੰਸਕਾਰ ਵੀ ਹੋਏ ਨੇ। ਸੰਸਕਾਰ ਕੀ, ਪਿਛਲੀ ਗੱਲ ਕਰ ਲੈਂਦੇ ਹਾਂ, ਕੁੜੀ ਕਹਿੰਦੀ ਕਿ ਮੈਂ ਨਹੀਂ ਇੱਕ ਨਾਲ ਵਿਆਹੀ ਗਈ, ਮੈਂ ਹੋਰ ਇਸ ਬਾਰੇ ਸੋਚ ਨਹੀਂ, ਮੈਂ ਇਹਦੇ ਨਾਲ ਹੀ ਰਹਿਣਾ। ਉਹਦੇ ਮਾਪਿਆਂ ਨੂੰ ਦੱਸਿਆ, ਮਾਂ ਬਾਪ ਵੀ ਚਲੋ ਸਮਝਦੇ ਆ ਕਿ ਸਾਡੀ ਕੁੜੀ ਇੰਨੀ ਸਿਆਣੀ ਸੀ, ਵਿਚਾਰੀ ਨੇ ਹਰ ਚੀਜ਼ ਨੂੰ ਹੈਂਡਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਇਹ ਮੁਕਾਮ ਇਸ ਤੱਕ ਪਹੁੰਚ ਗਏ। ਤੇ ਉਹ ਕਿਹੜਾ ਬੰਦਾ ਚਾਹੁੰਦਾ ਕਿ ਸਾਡੀ ਕੁੜੀ ਨੂੰ ਮਾਰਨ ਲਈ ਛੱਡਿਆ ਜਾਵੇ? ਕੋਈ ਨਹੀਂ ਚਾਹੁੰਦਾ, ਹਰੇਕ ਨੂੰ ਆਪਣਾ ਬੱਚਾ ਪਿਆਰਾ ਹੁੰਦਾ। ਇਹ ਤਾਂ ਮੈਂ ਤਾਂ ਕਹਿੰਦਾ ਕਿ ਉਹਨਾਂ ਦੇ ਇਹ ਜਿਹੇ ਮਨ, ਇਹ ਜਿਹੇ ਹੌਸਲੇ ਇੰਨੇ ਵੱਡੇ ਕਿਵੇਂ ਬਣ ਗਏ, ਜਦ ਕਿ ਉਹਨਾਂ ਦੇ ਵੀ ਕੁੜੀਆਂ ਨੇ ਦੋ, ਇਹਨਾਂ ਨੂੰ ਮਾਰਨ ਦਾ ਹੱਕ ਹੀ ਨਹੀਂ ਸੀ ਉਹਨਾਂ ਨੂੰ।
ਦੋ ਕੁੜੀਆਂ।
ਸਭ ਤੋਂ ਵੱਡੀ ਗੱਲ ਉਹਦੇ ਘਰ ਵਾਲੇ ਦੀ, ਘਰ ਵਾਲੇ ਨਾਲ ਵਿਆਹੀ ਗਈ ਹੈ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਸੀ, ਉਹਨੂੰ ਨਹੀਂ ਪਤਾ ਸੀਗਾ। ਠੀਕ ਹੈ, ਜੇ ਸਾਥ ਛੱਡਿਆ, ਸਾਥ ਨਿਭਾਉਂਦਾ, ਐ ਨਹੀਂ ਹੁੰਦਾ ਸੀ ਜਿਵੇਂ ਮਾਰ ਦਿੱਤਾ ਜਾਏਗਾ ਤਾਂ ਕੋਈ ਹੱਲ ਨਹੀਂ ਹੁੰਦਾ।
ਕੀ ਲੱਗਦਾ ਹੈ ਕਿ ਪਰਿਵਾਰ ਵੱਲੋਂ ਇੱਕ ਗਲਤ ਰਿਸ਼ਤਾ ਚੁਣਿਆ ਗਿਆ ਸੀ?
ਦੇਖੋ, ਇਹ ਕਿਸਮਤ ਉਹਨਾਂ ਪਰਿਵਾਰ, ਜੇ ਉਹਨਾਂ ਦੇ ਪਰਿਵਾਰ ਮੈਂਬਰਾਂ ਦੀ ਗੱਲ ਕਰੀਏ ਤਾਂ ਉਹ ਤਾਂ ਇਹੀ ਗੱਲ ਕਹਿੰਦਾ ਕਿ ਸਾਡੇ ਵੱਲੋਂ ਗਲਤ ਕਦਮ ਉਠਾਇਆ ਗਿਆ, ਜਦ ਕਿ ਉਹ ਕਹਿੰਦੇ ਅਸੀਂ ਤਾਂ ਚੰਗਾ ਸੋਚਿਆ ਸੀ ਕਿ ਮੁੰਡਾ ਸਰਕਾਰੀ ਨੌਕਰ ਲੱਗਿਆ ਹੋਇਆ, ਸਾਡੀ ਕੁੜੀ ਨੂੰ ਖੁਸ਼ ਰੱਖੇਗਾ ਤੇ ਵਧੀਆ ਪਰਿਵਾਰ ਹੋਏਗਾ। ਆਪਣੀ ਹੋਣ ਤੋਂ ਵੱਧ ਉਹਨਾਂ ਨੇ ਵਿਆਹ ਤੇ ਪੈਸਾ ਵੀ ਖਰਚਿਆ, ਹਰੇਕ ਚੀਜ਼ ਵੀ ਦਿੱਤੀ। ਉਸ ਤੋਂ ਬਾਅਦ ਵੀ ਜਦ ਮੁੰਡੇ ਵਾਲੇ ਦਹੇਜ ਮੰਗਦੇ ਨੇ ਨਾ, ਤਾਂ ਸਭ ਤੋਂ ਸ਼ਰਮਨਾਕ ਕਰ ਹੈ ਉਹਨਾਂ ਦੀ ਇਨਸਾਨੀਅਤ ਖਤਮ ਹੋ ਚੁੱਕੀ ਹੈ। ਠੀਕ ਹੈ, ਜਦ ਕਿਸੇ ਤੋਂ ਵੀ ਕਿਸੇ ਦੀ ਧੀ ਸੀ, ਜਦ ਆਪਣਾ ਘਰ ਪਰਿਵਾਰ ਛੱਡ ਕੇ ਤੁਹਾਡੇ ਕੋਲ ਆਈ, ਤੁਸੀਂ ਉਹਦੇ ਤਸ਼ੱਦਦ ਕਰ ਰਹੇ ਹੋ, ਅਤਿਆਚਾਰ ਕਰ ਰਹੇ ਹੋ, ਅੰਨੇ ਸ਼ਬਦਾਂ ਨਾਲ ਅੰਨੇ ਵਾਰ ਕਰ ਰਹੇ ਹੋ ਕਿ ਅੰਦਰੋਂ ਉਹਨੂੰ ਖਤਮ ਕਰ ਦਿੱਤਾ ਗਿਆ। ਜਦ ਨਿਤਨੇਮ ਲੈਣ ਵਾਲੀ ਕੁੜੀ, ਇੱਕ ਪਰਿਵਾਰ ਕਰਨ ਵਾਲੀ ਕੁੜੀ, ਤੁਸੀਂ ਇੱਕ ਧਰਮਾਂ ਦੇ ਖੇਡ ਨਾਲ ਕਰਕੇ ਉਹਨੂੰ ਇੱਕ ਖਤਮ ਹੀ ਕਰ ਦਿੱਤਾ, ਇਹ ਕਿੱਥੇ ਦਾ ਅਸੂਲ ਹੈ?
ਤੇ ਕਿਹਾ ਜਾ ਰਿਹਾ ਹੈ, ਕਹਿੰਦੇ ਜਦੋਂ ਪੁਲਿਸ, ਨਾਲਾਗੜ੍ਹ ਪੁਲਿਸ ਹੈ ਜਿਹੜੀ, ਉਹ ਕੋਈ ਵੀ ਕਦਮ ਚੁੱਕ ਨਹੀਂ ਰਹੀ ਸੀ, ਉਸ ਤੋਂ ਬਾਅਦ ਪਰਿਵਾਰ ਤੇ ਹੋਰ ਪਿੰਡ ਵਾਲਿਆਂ ਵੱਲੋਂ ਇਕੱਠੇ ਹੋ ਕੇ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਥਾਣੇ ਦੇ ਬਾਹਰ। ਉਸ ਤੋਂ ਬਾਅਦ ਹੀ ਇਹ ਜਿਹੜਾ ਉਹਨਾਂ ਖਿਲਾਫ ਕਾਰਵਾਈ ਕੀਤੀ ਗਈ, ਸਹੁਰਾ ਪਰਿਵਾਰ ਖਿਲਾਫ।
ਸੋਨੀਆ, ਇਹ ਨਾ ਪੰਜਾਬ ਪੁਲਿਸ ਦੀ ਮੈਂ ਨਾਕਾਮੀ ਕਹਾਂਗਾ। ਸਭ ਤੋਂ ਵੱਡੀ ਨਾਕਾਮੀ ਇਹੀ ਹੈ ਕਿ ਜਦ ਤੱਕ ਤੁਸੀਂ ਆਪਣੀ ਆਵਾਜ਼ ਨੂੰ ਬੁਲੰਦ ਨਹੀਂ ਕਰੋਗੇ ਨਾ, ਤੁਹਾਡੇ ਤੇ ਤੁਹਾਡੀ ਕਿਸੇ ਨੇ ਸੁਣਨੀ ਨਹੀਂ। ਮੈਂ ਪਹਿਲਾਂ ਵੀ ਕਈ ਵਾਰ ਕਹਿ ਚੁੱਕੀ, ਧਰਨੇ ਲਾਣਾ, ਇਨਸਾਫ ਮੰਗਣਾ, ਇਹ ਕਿੱਥੋਂ ਦੇ ਰਸੂਲ ਹੈ ਕਿ ਆਮ ਨਾਗਰਿਕ ਦੇ ਕੋਈ ਸੇਫਟੀ ਤੇ ਕੋਈ ਹੈ ਹੀ ਨਹੀਂ।
ਯਾਨੀ ਕਿ ਬਿਨਾਂ ਧਰਨੇ ਦਿੱਤੇ ਕੁਝ ਵੀ ਕਾਰਵਾਈ ਨਹੀਂ ਹੋਏਗੀ।
ਕੁਛ ਨਹੀਂ ਕਰ ਜਦ ਤੁਹਾਨੂੰ ਪਤਾ ਹੈ ਕਰੋੜਾਂ, ਲੱਖਾਂ, ਅਰਬਾਂ, ਖਰਬਾਂ, ਸਾਰੀ ਦੁਨੀਆ ਨੇ ਉਹ ਵੀਡੀਓ ਦੇਖ ਚੁੱਕੀ, ਲੱਖ ਲਾਹਨਤਾਂ ਪਾ ਰਹੇ ਨੇ, ਤੁਸੀਂ ਮੌਕੇ ਤੇ ਅਰੈਸਟ ਤਾਂ ਕਰੋ। ਮੈਨੂੰ ਲੱਗਦਾ ਹੁਣ ਉਹਦਾ ਹਸਬੈਂਡ ਜੇਲ੍ਹ 'ਚ ਵੀ ਹੈ।
ਜੇਲ੍ਹ 'ਚ ਬੰਦ ਹੈ।
ਠੀਕ ਹੈ ਨਾ? ਜਦ ਦੇਖੋ ਉਹ ਵਿਚਾਰੀ ਮਰ ਗਈ, ਅੰਨੀ ਜਦ ਜਿਉਂਦੀ ਸੀ ਅੰਨੇ ਤਸ਼ੱਦਦ ਸਹੇ, ਸਰੀਰ ਦੇ ਸਹੇ ਵਿਚਾਰੀ ਨੇ, ਮੈਂ ਸੋਚ ਵੀ ਨਹੀਂ ਸਕਦਾ ਔਰ ਮਾਂ-ਬਾਪ ਨੂੰ ਦੱਸ ਵੀ ਨਹੀਂ ਸਕਦੀ। ਅੱਜ ਆਪਣੇ ਹੱਥ ਦੇ ਮਾੜਾ ਜਿਹਾ ਖੂਨ ਲੱਗ ਜੇ, ਸੂਈ ਲੱਗ ਜੇ ਨਾ, ਨਾਲ ਦੀ ਮਾਂ ਦੀ ਆਵਾਜ਼ ਨਿਕਲਦੀ ਹੈ, ਠੀਕ ਹੈ ਨਾ? ਉਹ ਉਹਨੇ ਸਾਲ 36 ਮਤਲਬ ਨੇ ਸਾਲ ਵਿਚਾਰੇ, ਚਲੋ ਕੁਝ ਸਮਾਂ ਪਹਿਲਾਂ ਵਿਆਹ ਹੋਇਆ ਸੀਗਾ ਉਹਨੂੰ, ਕੁਝ ਮਹੀਨੇ ਹੀ ਹੋਏ ਸੀਗੇ, ਮਤਲਬ ਨੇ ਘੰਟੇ ਤੜਪਦੀ ਰਹੀ, ਉਹਦੇ ਕੋਲ ਕੋਈ ਹੈ ਨਹੀਂ ਸੀ। ਉਸ ਦੇ ਮਰਨ ਤੋਂ ਬਾਅਦ ਵੀ ਯਾਰ ਉਹਦੀ ਲਾਸ਼ ਤੁਸੀਂ ਸੜਕਾਂ ਤੇ ਰੋਲ ਰਹੇ ਹੋ।
ਇਹ ਕਿੱਥੋਂ ਦੇ ਇਨਸਾਫ ਦੇ ਹੈ? ਇਹ ਕਿੱਥੋਂ ਦੇ ਰੱਖਿਆ ਕਹਿੰਦੇ ਆ ਕਿ ਅਸੀਂ ਅਧਿਕਾਰੀ ਹਾਂ, ਕਿੱਥੇ ਦੇ ਹਾਂ? ਠੀਕ ਹੈ, ਮਤਲਬ ਇਹਨਾਂ ਨੂੰ ਆਪਣਾ ਸੁਧਾਰ ਕਰਨਾ ਚਾਹੀਦਾ। ਪੰਜਾਬ ਪੁਲਿਸ ਦੀ ਸਭ ਤੋਂ ਵੱਡੀ ਹੀ ਨਾਕਾਮੀ ਹੈ ਇਹ ਹੈ ਕਿ ਜਦ ਕੋਈ ਗਰੀਬ ਵਿਚਾਰਾ ਜਦ ਇਨਸਾਫ ਦੀ ਮੰਗ ਕਰਦਾ, ਉਸ ਨੂੰ ਸੜਕਾਂ 'ਤੇ ਰੁਲਣਾ ਪੈਂਦਾ।
ਜੀ, ਅਜਿਹੇ ਇਨਸਾਨ ਜਿਹੜੇ ਕਿਸੇ ਦੀ ਧੀ ਭੈਣ ਨੂੰ ਵਿਆਹ ਕੇ ਲਿਆਂਦੇ, ਉਸ ਤੋਂ ਬਾਅਦ ਅਜਿਹਾ ਕਾਰਾ ਕਰਦੇ, ਉਹਨਾਂ ਨੂੰ ਤਾਂ ਮੌਤ ਦੀ ਸਜ਼ਾ, ਨਾਲ ਦੀ ਨਾਲ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ।
ਬਿਲਕੁਲ ਹੋਣੀ ਚਾਹੀਦੀ ਹੈ। ਦੇਖੋ ਸੋਨੀਆ, ਇਹ ਜੇ ਵਾਕਈ ਹੀ ਉਹਨਾਂ ਨੂੰ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਜੋ ਉਹਨਾਂ ਨੂੰ ਇੱਕ ਸਬਕ ਮਿਲੇ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹਾ ਸਟੈਪ ਨਾ ਚੱਕ ਸਕੇ ਤੇ ਇਹੋ ਜਿਹੀਆਂ ਪਰਿਵਾਰਕ ਨੂੰ ਗੁੰਝਲਾਂ ਵਿੱਚ ਫਸਾ ਕੇ ਕੁੜੀ ਦੀ ਹੱਤਿਆ ਜਾਂ ਨਹੀਂ ਕਰਨੀ ਚਾਹੀਦੀ।
ਸਬਕ ਮਿਲੇ।
ਉਹ ਦੇਖੋ, ਸਬਕ ਅਸੂਲ ਹੀ, ਰੂਲ ਐਂਡ ਰੈਗੂਲੇਸ਼ਨ ਜਾਂ ਕਾਨੂੰਨ ਇਹ ਜਿਹੇ ਸਖਤ ਹੋਣੇ ਚਾਹੀਦੇ ਆ ਕਿ ਹਰੇਕ ਸੋਚੇ ਵੀ ਨਾ ਇਸ ਨੌਬਤ 'ਤੇ ਆਉਣ 'ਤੇ। ਹਰੇਕ ਦਾ ਕੋਈ ਮਸਲਾ ਹੁੰਦਾ, ਗੱਲਾਂ ਨਾਲ ਹੱਲ ਹੁੰਦਾ ਹੈ, ਬੈਠ ਕੇ ਵੀ ਹੱਲ ਕੀਤਾ ਜਾ ਸਕਦਾ ਹੈ, ਕਿ ਸਮਝਦਾਰੀ ਨਾਲ ਵੀ ਹੱਲ ਕੀਤਾ ਜਾ ਸਕਦਾ ਹੈ। ਇਹ ਨਹੀਂ ਕਿ ਗਰਦਨ 'ਤੇ ਧੌਣ ਰੱਖ ਕੇ ਕਹੋ ਕਿ ਮੈਂ ਮੁੰਡੇ ਵਾਲੇ ਹਾਂ, ਉਹ ਕੁੜੀ ਵਾਲੇ ਆ, ਤਾਂ ਇਹ ਜਾਂ ਕੋਈ ਮਾਹੌਲ ਹੁੰਦਾ। ਇਨਸਾਨੀਅਤ ਸਮਾਜ 'ਚ ਨਾ, ਸਮਾਜ ਤਾਂ ਮਿਲ ਕੇ ਹੀ ਰਹਿਣਾ ਪੈਂਦਾ, ਮਿਲਣ ਤੋਂ ਬਾਅਦ ਕੁਛ ਵੀ ਨਹੀਂ ਹੋ ਸਕਦਾ।
ਪਰਿਵਾਰ ਇੰਨੇ ਡੂੰਘੇ ਸਦਮੇ ਦੇ ਵਿੱਚ ਹੈ ਕਿ ਉਹਨਾਂ ਦੇ ਹਜੇ ਤੱਕ ਹੰਝੂ ਨਹੀਂ ਰੁਕ ਰਹੇ।
ਬਿਲਕੁਲ ਸਹੀ ਗੱਲ ਹੈ ਸੋਨੀਆ। ਉਹ ਦੇਖੋ, ਉਹਨਾਂ ਨੇ ਆਪਣੀ ਕੁੜੀ ਖੋਈ ਹੈ, ਕੁੜੀ ਜਿਹੜੀ ਵਾਪਸ ਨਹੀਂ ਆ ਸਕਦੀ। ਜਿਹੜੇ ਯਾਦਾਂ ਦੇ ਪਲ ਸੀ ਉਹਨਾਂ ਦੇ ਪਰਿਵਾਰਕ ਮਾਹੌਲ 'ਚ, ਅੱਜ ਵੀ ਉਹਨੂੰ ਦੇਖਦੇ ਆ ਤਾਂ ਭਰਨਾ ਥੋੜ੍ਹਾ ਹੈ।
ਜੀ।
ਮਤਲਬ ਜਿਹੜਾ ਦੁੱਖ ਹੈ, ਤਸੀਹੇ ਹੈ, ਉਹਨਾਂ ਦੇ ਅੰਦਰ ਹੈ। ਮਾਪਿਆਂ ਨੂੰ ਪੁੱਛਿਆ ਜਾ ਸਕਦਾ ਕਿ ਉਹਨਾਂ ਨੇ ਕੀ ਗਵਾਇਆ, ਠੀਕ ਹੈ, ਕੀ ਨਹੀਂ ਗਵਾਇਆ, ਕੀ ਗਵਾਇਆ ਉਹਨਾਂ ਨੇ, ਕਿਸ ਹੱਦ ਤੱਕ ਹੋਇਆ।
ਜੀ।
ਮਤਲਬ ਹਾਲਾਤ ਇਹ ਜਿਹੇ ਹੋਏ ਕਿ ਮਤਲਬ ਜਿਹੜਾ ਅੰਤ ਸਮਾਂ ਸੀ ਉਹਦਾ, ਉਦੋਂ ਵਿਚਾਰੇ ਨੂੰ ਕੁੜੀ ਨੂੰ ਕੁਝ ਪਲ ਮਿਲ ਵੀ ਨਹੀਂ ਸਕੇ। ਠੀਕ ਹੈ,
ਕਿੰਨੇ ਹਸੀਨ ਪਲ ਉਹਨੇ ਲਏ ਹੋਏ ਕਿ ਮੇਰਾ ਵਿਆਹ ਹੋਏਗਾ, ਮਤਲਬ ਕਿੰਨੀਆਂ ਤਮੰਨਾਵਾਂ ਹੁੰਦੀਆਂ ਨੇ, ਪਰ ਉਹਨੂੰ ਕੀ ਪਤਾ ਸੀ ਕਿ 5-6 ਮਹੀਨੇ ਬਾਅਦ ਉਸ ਨਾਲ ਅਜਿਹਾ ਕਾਰਾ ਹੋਣਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਸੋਨੀਆ। ਹਰੇਕ ਦੀ ਇੱਕ ਵਿਚਾਰੀ ਇੱਕ ਕੁੜੀ ਆਪਣਾ, ਮੈਂ ਪਹਿਲਾਂ ਵੀ ਇਹੀ ਗੱਲ ਕੀਤੀ, ਪਰਿਵਾਰਕ ਮਾਹੌਲ ਛੱਡ ਕੇ ਦੂਜੇ ਪਰਿਵਾਰ 'ਚ ਜਾਂਦੀ ਹੈ, ਉਹ ਬੜਾ ਵੱਡਾ ਹੌਸਲਾ ਹੁੰਦਾ। ਕੋਈ ਆਪਣੇ ਘਰ ਪਰਿਵਾਰ ਨੂੰ ਛੱਡ ਕੇ ਬਾਹਰ ਨਹੀਂ ਜਾਂਦਾ, ਉਹਦਾ ਆਪਣਾ ਸਾਰਾ ਕੁਝ ਛੱਡ ਕੇ ਤੁਹਾਡੇ ਕੋਲ ਆ ਰਹੀ ਹੈ।
ਬਿਲਕੁਲ।
ਜੇ ਤੁਸੀਂ ਉਹਨੂੰ ਇੱਜ਼ਤ ਨਾ ਦੇ ਸਕੋ, ਸਨਮਾਨ ਨਾ ਕਰ ਸਕੋ, ਤਾਂ ਤੁਹਾਡੀ ਸਭ ਤੋਂ ਵੱਡੀ ਨਾਕਾਮੀ ਹੈ। ਸਭ ਤੋਂ ਵੱਡਾ ਉਹਦੇ ਘਰ ਵਾਲੇ ਦੀ ਕਸੂਰ ਹੈ, ਘਰ ਵਾਲੇ ਦਾ ਕਸੂਰ ਹੈ।
ਸਭ ਤੋਂ ਬੜਾ ਕਸੂਰ।
ਜਿਹੜੀ ਕੁੜੀ ਉਹਦੇ ਲੱਗੀ ਹੈ ਤਾਂ ਉਹਨੂੰ ਤੁਸੀਂ ਸਮਝ ਨਾ ਸਕੋ, ਤੁਸੀਂ ਉਹਨੂੰ ਉਹਦੀਆਂ ਜ਼ਰੂਰਤਾਂ ਨੂੰ ਨਾ ਸਮਝੋ, ਉਹਦੇ ਪਰਿਵਾਰ ਮਾਹੌਲ ਨੂੰ, ਉਹਦੇ ਦਿਲ ਦੀਆਂ ਗਹਿਰਾਈਆਂ ਨੂੰ ਨਾ ਸਮਝੋ ਕਿ ਮਤਲਬ ਕਿ ਮਾਹੌਲ ਕਿਵੇਂ ਸੈੱਟ ਕਰਨਾ, ਸਭ ਤੋਂ ਵੱਡੀ ਨਾਕਾਮੀ ਉਹਦੀ ਹੈ।
ਕਹਿੰਦੇ ਹਸਪੀਟਲ ਜਦੋਂ ਉਸਨੂੰ ਲੈ ਕੇ ਤਾਂ ਡਾਕਟਰਾਂ ਦੇ ਵੱਲੋਂ 1.5 ਬੋਤਲ ਦੇ ਕਰੀਬ ਜ਼ਹਿਰ ਜਿਹੜੀ ਆ ਕੱਢੀ, 1.5 ਬੋਤਲ, ਜਿਸ ਨੇ ਉਹਦਾ ਪੂਰਾ ਸਰੀਰ ਹੀ।
ਦੇਖੋ, ਇਹ ਸਭ ਤੋਂ ਵੱਡਾ ਸਵਾਲੀਆ ਨਿਸ਼ਾਨ ਹੈ ਸੋਨੀਆ।
ਜੀ।
ਦੇਖੋ, 1.5 ਬੋਤਲ ਪੀਣਾ ਜ਼ਹਿਰ ਤੇ ਬੜੀ ਵੱਡੀ ਗੱਲ ਹੈ। ਅੰਨਾ ਵੀ ਕੋਈ ਇਹ ਜਿਹਾ ਉਸ ਬੜੀ ਕਹਿੰਦੇ ਨਾ ਬੜੀ ਸੋਚ ਸਮਝ, ਬੜੀ ਸ਼ਕਤੀ ਜਾਂ ਬੜੇ ਆਪ ਨੂੰ ਮਜ਼ਬੂਤ ਕਰਨਾ ਪੈਂਦਾ ਜਦ ਬੰਦਾ ਕਹਿੰਦਾ ਕਿ ਹਾਂ, ਇਸ ਚੀਜ਼ ਨਾਲ ਮੈਂ ਮਰਨ ਵਾਲਾ, ਜਾਂ 1.5 ਬੋਤਲ ਜਿਹੜੀ ਨਿਕਲੀ ਹੈ ਜ਼ਹਿਰ ਦੀ, ਉਹ ਕਿਸ ਤਰ੍ਹਾਂ ਉਹਦੇ ਅੰਦਰ ਗਈ ਹੋਏਗੀ।
ਜੀ।
ਠੀਕ ਹੈ, ਉਹ ਸਮਾਂ ਹੀ ਦੱਸ ਸਕਦਾ ਜਾਂ ਪਰਮਾਤਮਾ ਹੀ ਦੱਸ ਸਕਦਾ ਕਿ ਉਹ ਕੁੜੀ ਨੇ ਕਿਹੋ ਜਿਹੇ ਮਤਲਬ ਆਪਣੇ ਸਰੀਰ ਦੇ ਦਰਦ ਸਹੇ ਨੇ, ਕਿੰਨਾ ਧੱਕਾ ਸਹਿਆ, ਕੀ ਕੀ ਉਹਦੇ ਨਾਲ ਹੋਇਆ, ਇਹ ਸਾਰਾ ਉਹੀ ਦੱਸ ਸਕਦੀ ਹੈ।
ਪਰਮਿੰਦਰ ਜੀ, ਇਕੱਲੀ ਨੇਹਾ ਨਹੀਂ, ਪਤਾ ਨਹੀਂ ਹੋਰ ਕਿੰਨੀਆਂ ਸਾਡੇ ਦੇਸ਼ ਦੇ ਵਿੱਚ ਕੁੜੀਆਂ ਨੇ ਕਿ ਬਹੁਤ ਕੁਝ ਕੁੜੀਆਂ ਨਾਲ ਹੋ ਰਿਹਾ ਅੱਜ ਕੱਲ੍ਹ।
ਬਿਲਕੁਲ ਸਹੀ ਹੈ ਸੋਨੀਆ, ਗੱਲ ਉਹੀ ਹੈ ਫਿਰ ਇਹ ਜੇ ਹਾਂ, ਕਿ ਕਈ ਸਾਹਮਣੇ ਆ ਜਾਂਦੇ ਨੇ, ਕਈ ਸਾਹਮਣੇ ਨਹੀਂ ਆਉਂਦੇ।
ਕਈਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਕਈ ਉੱਥੇ ਹੀ ਦਬ ਕੇ ਰਹਿ ਜਾਂਦੀਆਂ ਨੇ। ਜੀ ਜੀ।
ਕਈ ਅਜਿਹੇ ਵੀ ਨੇ ਕਿ ਉਹਨਾਂ ਦਾ ਮੁਕਾਬਲਾ ਵੀ ਕਰਦੇ ਨੇ।
ਹੂੰ
ਕਈ ਕੁੜੀਆਂ ਅਜਿਹੀਆਂ ਨੇ, ਇਹ ਨਹੀਂ ਉਹ ਬੜੇ ਮਜ਼ਬੂਤ ਹੁੰਦੀਆਂ ਨੇ, ਹਰ ਚੀਜ਼ ਦਾ ਮੁਕਾਮ ਹਾਸਲ ਕਰਦੀਆਂ ਨੇ।
ਹੂੰ
ਮਤਲਬ ਉਹ ਸੋਚ ਦੇਖਦੀਆਂ ਨੇ ਜਿੱਥੇ ਸਾਡੇ ਨਾਲ ਅੱਤਿਆਚਾਰ ਹੋ ਰਿਹਾ, ਉਹਦਾ ਵਿਰੋਧ ਕਰਦੇ ਨੇ, ਸਾਹਮਣਾ ਡਟ ਕੇ ਸਾਹਮਣਾ ਵੀ ਕਰਦੀਆਂ ਨੇ। ਸ਼ਾਇਦ ਉਹ ਅੱਜ ਮੈਨੂੰ ਲੱਗਦਾ ਬਸ ਵੀ ਰਹੇ ਨੇ, ਸਹੀ ਵੀ ਨੇ। ਅਤੇ ਕੁਛ ਕੁੜੀਆਂ ਐਸੇ ਨੇ ਜਿਹੜਾ ਡਰ ਦੇ ਮਾਹੌਲ ਵਿੱਚ ਪੈਦਾ ਕੀਤਾ ਜਾਂਦਾ ਹੈ, ਡਰਾਇਆ ਜਾਂਦਾ ਹੈ।
ਹੂੰ
ਕਈ ਕੁੜੀਆਂ ਆਪਣੀ ਇੱਜ਼ਤ ਕਰਕੇ ਚੁੱਪ ਰਹਿੰਦੀਆਂ ਨੇ, ਕਈ ਬਸ ਇਹ ਜੇ ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ। ਮਾਪੇ ਕੋਈ ਨਹੀਂ ਚਾਹੁੰਦੇ ਕਿ ਸਾਡੀ ਕੁੜੀ ਗਲਤ ਜਗ੍ਹਾ 'ਤੇ ਜਾਵੇ, ਉਹਦੇ ਨਾਲ ਅੱਤਿਆਚਾਰ ਹੋਵੇ। ਮਤਲਬ ਕੋਈ ਮਾਪਾ ਇਹੋ ਜਿਹਾ ਨਹੀਂ ਚਾਹੁੰਦਾ, ਕਿਉਂਕਿ ਹਰੇਕ ਦੇਖੋ, ਹਰੇਕ ਮਾਪੇ ਜਾਂ ਮਾਂ ਬਾਪ ਕੁੜੀ ਦੇ ਉਹ ਆਪਣੀ ਹੈਸੀਅਤ ਤੋਂ ਵੱਧ ਵਿਆਹ 'ਤੇ ਪੈਸਾ ਖਰਚਦੇ ਨੇ।
ਬਿਲਕੁਲ ਬਿਲਕੁਲ।
ਤੁਸੀਂ ਦੇਖਿਆ ਹੋਣਾ ਇੱਕ ਵੀਡੀਓ 'ਚ ਨਾ, ਕਈ ਵਾਰ ਆਪਾਂ ਵਿਆਹ ਜਾਂਦੇ ਹਾਂ, ਕਈ ਲੋਕ ਜਾ ਕੇ ਕਹਿੰਦੇ ਯਾਰ ਵਿਆਹ 'ਚ ਮਜ਼ਾ ਨਹੀਂ ਆਇਆ ਜਾ ਕੇ।
ਹੂੰ।
ਤੁਸੀਂ ਉਹਦੇ ਮਾਪੇ ਨੂੰ ਪੁੱਛੋ ਨਾ, ਬਾਪ ਨੂੰ ਪੁੱਛੋ, ਜਿਹਨੇ ਆਪਣੀ ਇਕੱਲੀ ਇਕੱਲੀ ਕਮਾਈ ਆਪਣੀ ਕੁੜੀ ਦੇ ਵਿਆਹ 'ਤੇ ਲਾਤੀ, ਤੁਸੀਂ ਕਹਿੰਦੇ ਹੋ ਕਿ ਮੈਨੂੰ ਮਜ਼ਾ ਨਹੀਂ ਆਇਆ।
ਮਾਪਿਆਂ ਨੂੰ ਪੁੱਛ ਲਓ। ਜੀ ਜੀ। ਇਕੱਲੀ ਕਮਾਈ ਕਿਵੇਂ? ਬਿਲਕੁਲ ਬਿਲਕੁਲ। ਹੂੰ।
ਮਤਲਬ ਉਸ ਪੋਜੀਸ਼ਨ 'ਤੇ ਜਾ ਕੇ ਦੇਖੋ ਸੋਹਣੇ, ਇਹ ਜਿਹਾ ਟਾਈਮ ਹੁੰਦਾ ਕਈ ਵਾਰ ਜਦ ਵਿਆਹ ਰੱਖੇ ਦੇ ਨਾ ਘਰ ਦੇ ਵਿੱਚ, ਜਦ ਕੋਈ ਚੀਜ਼ ਲੈਣੀ ਪੈਂਦੀ ਹੈ, ਸਭ ਕੁਝ ਵੇਚਣਾ ਪੈ ਜਾਂਦਾ।
ਬਿਲਕੁਲ।
ਅੱਛਾ, ਉਹ ਟਾਈਮ ਐਸਾ ਹੁੰਦਾ ਕਿ ਉਹ ਕੁੜੀ ਨੂੰ ਪਤਾ ਨਹੀਂ ਹੁੰਦਾ ਕਿ ਮੇਰੇ ਮਾਂ ਬਾਪ, ਮੇਰੇ ਭੈਣ ਭਰਾ ਕਿੱਥੋਂ ਲਿਆ ਰਹੇ ਪੈਸੇ।
ਹੂੰ।
ਮਤਲਬ ਇਹ ਜਿਹੇ ਮਾਹੌਲ ਨੂੰ ਜੇ ਤੁਸੀਂ ਖਾ ਲਿਆ, ਸਮਝ ਲਿਆ, ਬਾਅਦ 'ਚ ਉਹਦੀ ਵਿਰੋਧਤਾ ਕਰ ਲਈ ਕਿ ਨਹੀਂ ਯਾਰ ਮਜ਼ਾ ਨਹੀਂ ਆਇਆ, ਪਰ ਉਹਦੇ ਮਾਪਿਆਂ ਨੂੰ ਪੁੱਛੋ ਨਾ ਉਹਨਾਂ ਨੇ ਕੀ ਕੀ ਕੀਤਾ, ਕੀ ਨਹੀਂ ਕੀਤਾ।
ਕੀ ਕੀਤਾ ਔਰ ਕਿਵੇਂ ਕੀਤਾ ਹੋਏਗਾ।
ਉਸ ਤੋਂ ਬਾਅਦ ਤੁਸੀਂ ਕਿਵੇਂ ਕੀਤਾ, ਉਸ ਤੋਂ ਬਾਅਦ ਤੁਸੀਂ ਕੁੜੀ ਨੂੰ ਖੁਸ਼ ਨਹੀਂ ਰੱਖ ਸਕੇ, ਕੁੜੀ ਨੂੰ ਨਹੀਂ ਸਮਝਾ ਸਕੇ, ਸਮਝ ਨਹੀਂ ਸਕੇ।
ਹੂੰ
ਅਤੇ ਕੋਈ ਇਹ ਨਹੀਂ ਹੈ ਕਿ ਜੇ ਮੰਨਦੇ ਹਾਂ ਕਿ ਅੱਜ ਦੇ ਸਮਾਜ ਦੇ ਵਿੱਚ ਕੋਈ ਕਲਯੁੱਗ ਚੱਲ ਰਿਹਾ ਕਿ ਕੁਛ ਕੁੜੀਆਂ ਵੀ ਉਹ ਹੁੰਦੀਆਂ, ਪਰ ਇੰਨੀ ਕੁੜੀ ਦੀ ਵਿਚਾਰਧਾਰਾ ਇੰਨੀ ਨਹੀਂ ਬਦਲਦੀਆਂ ਜਿੰਨਾ ਕਿ ਉਹਨੂੰ ਮੌਤ ਦੇ ਘਾਟ ਉਤਾਰਨਾ ਪਵੇ।
ਹੂੰ।
ਹਰ ਚੀਜ਼ ਦਾ ਸਮਝ ਦਾ ਸੰਭਲ ਕੇ ਹੱਲ ਹੁੰਦਾ ਹੈ।
ਔਰ ਉਹਨਾਂ ਨੇ ਇਹ ਵੀ ਨਹੀਂ ਸੋਚਿਆ ਸਹੁਰਾ ਪਰਿਵਾਰ ਨੇ ਕਿ ਇਸ ਦਾ ਹਸ਼ਰ ਕੀ ਹੋਏਗਾ, ਲਾਸਟ ਦੇ ਵਿੱਚ ਉਹਨਾਂ ਨਾਲ ਬਣੇਗਾ ਕੀ।
ਦੇਖੋ, ਇਹਦੇ ਜਦ ਤੈਸ਼ 'ਚ ਹੁੰਦਾ ਨਾ ਬੰਦਾ, ਜਦ ਤੈਸ਼ ਹੁੰਦਾ, ਜਦ ਗੁੱਸਾ ਜਿਹਾ ਹੁੰਦਾ, ਹਾਂ, ਤਲਾਕ ਲੈ ਲਓ।
ਤੁਹਾਡੀ ਆਪਸ 'ਚ ਨਹੀਂ ਬਣ ਰਹੀ, ਤੁਸੀਂ ਤਲਾਕ ਦੇ ਦਿਓ ਉਹਨੂੰ, ਉਹਦੇ ਘਰ ਛੱਡ ਦਿਓ, ਕਿਉਂ ਉਹਨੂੰ ਮੌਤ ਦੇ ਘਾਟ ਉਤਾਰਿਆ?
ਬਿਲਕੁਲ। ਦੇਖੋ ਸੋਨੀਆ, ਇਹੀ ਗੱਲ ਹੈ ਨਾ, ਹਜੇ ਆਪਾਂ ਇੱਕ ਪਹਿਲੂ ਚੱਲ ਰਹੇ ਹਾਂ। ਜੇ ਉਹਦੇ ਪੇਰੈਂਟਸ ਦੇ ਪਹਿਲੂਆਂ ਨਾਲ ਜਾਣਨ ਕਰੀਏ ਤਾਂ ਸਾਰੀ ਗਲਤੀ ਸਹੁਰਾ ਪਰਿਵਾਰ ਦੇ ਨਿਕਲਦੀ ਹੈ।
ਹੂੰ ਹੂੰ।
ਹਜੇ ਤੱਕ ਉਹ ਵੀਡੀਓ ਦੇ ਵਿੱਚ ਸਹੁਰਾ ਪਰਿਵਾਰ ਵੱਲੋਂ ਵੀ ਕੋਈ ਬਿਆਨ ਨਹੀਂ ਦਿੱਤਾ ਗਿਆ, ਉਹਦੇ ਘਰ ਵਾਲੇ ਵੱਲੋਂ ਬਿਆਨ ਨਹੀਂ ਹੋਇਆ, ਉਹਦੇ ਮਾਪਿਆਂ ਵੱਲੋਂ ਕੋਈ ਬਿਆਨ ਨਹੀਂ ਆਇਆ।
ਸਹੁਰਾ ਪਰਿਵਾਰ ਨਹੀਂ ਆਇਆ ਕੋਈ ਬਿਆਨ। ਹੂੰ।
ਜੇ ਇੱਕ ਪਹਿਲੂ ਨੂੰ ਦੇਖੀਏ ਤਾਂ ਇਹ ਪਹਿਲੂ ਇਹੀ ਨਿਕਲਦਾ ਕਿ ਉਹਨਾਂ ਦੀ ਗਲਤੀ ਹੈ।
ਤੋ ਸਭ ਤੋਂ ਵੱਡੀ ਗਲਤੀ ਕੀ ਹੈ, ਜਦ ਉਹ ਬਿਮਾਰ ਸੀ, ਕਹਿੰਦੇ ਇੱਕ ਦਿਨ ਪਹਿਲਾਂ ਬਿਮਾਰ ਰਹੇ, ਉਹਨੂੰ ਇਲਾਜ ਵੀ ਕਰਾਇਆ ਗਿਆ, ਉਸ ਤੋਂ ਬਾਅਦ ਘਰ ਬਿਠਾ ਦਿੱਤਾ ਗਿਆ। ਠੀਕ ਹੈ, ਉਹਨੂੰ ਇਲਾਜ ਕਰਾਉਣ ਦੀ ਬਜਾਏ ਉਹਨੂੰ ਬੈੱਡ 'ਤੇ ਤੜਫ ਰਹੀ ਹੈ। ਉਹਨੂੰ ਕਿਸ ਗੱਲ ਦਾ ਡਰ ਸੀਗਾ? ਹੋਸਪਿਟਲ ਦਾਖਲ ਕਰਾ ਸਕਦੇ ਸੀਗੇ। ਮਤਲਬ ਇਹ ਜਿਹਾ ਕਿਹੜਾ ਡਰ ਸੀਗਾ? ਸ਼ਾਇਦ ਉਹਨਾਂ ਨੂੰ ਇਹ ਸੀਗਾ ਕਿ ਅਸੀਂ ਨਾ ਫਸ ਜਾਈਏ ਜ਼ਹਿਰ।
ਇੱਕ ਦੋ ਦਿਨ ਉਹ ਤੜਫਦੀ ਰਹੀ, ਯਾਨੀ ਕਿ ਘਰ ਦੇ ਵਿੱਚ।
ਹਾਂ, ਬਿਲਕੁਲ ਹੈ। ਜਦ ਕੋਈ ਇਹੋ ਜਿਹਾ ਹੁੰਦਾ ਕਿ ਕਈ ਵਾਰ ਗਲਤ ਬੱਚੇ ਗਲਤ ਸਟੈਪ ਚੱਕ ਵੀ ਲੈਂਦੇ ਆ, ਜ਼ਹਿਰ ਪੀ ਲਈ ਜਾਂ ਕੁਛ, ਮੰਨ ਲਓ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਨੇ ਦੇ ਤੀ ਜਾਂ ਉਹਨੇ ਆਪ ਪੀ ਲਈ, ਉਹਨੂੰ ਕੋਈ ਮੈਡੀਕਲ ਟ੍ਰੀਟਮੈਂਟ ਤਾਂ ਦੇ ਸਕਦੇ ਸੀ ਨਾ।
ਜੀ।
ਮੈਡੀਕਲ ਟ੍ਰੀਟਮੈਂਟ ਇਸ ਕਰਕੇ ਨਹੀਂ ਦਿੱਤੀ ਕਿ ਅਸੀਂ ਫਸ ਜਾਂਗੇ। ਹੁਣ ਕਿਹੜਾ ਨਹੀਂ ਫਸਣਗੇ, ਹੁਣ ਕਿ ਫਸਣਗੇ ਉਹ।
ਫਸਣਗੇ ਸਾਰਾ।
ਇਹਦੇ ਤੁਸੀਂ ਉਹਦੀ ਜਾਨ ਤਾਂ ਬਚਾ ਲਓ ਇੱਕ ਜਿੰਦੀ ਇਨਸਾਨ ਦੀ।
ਪਰਮਿੰਦਰ ਜੀ, ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਜਦੋਂ ਨੇਹਾ ਦਾ ਪਰਿਵਾਰ ਉਸਦੇ ਘਰ ਪਹੁੰਚਿਆ ਨੇਹਾ ਦੇ, ਤੇ ਨੇਹਾ ਇਕੱਲੀ ਕਮਰੇ ਦੇ ਵਿੱਚ, ਜਿਵੇਂ ਤੁਸੀਂ ਪਹਿਲੇ ਹੀ ਕਿਹਾ ਕਿ ਨੇਹਾ ਇਕੱਲੀ ਕਮਰੇ ਔਰ ਬਾਕੀ ਪਰਿਵਾਰਕ ਮੈਂਬਰ ਕਹਿੰਦੇ ਸਾਈਡ ਤੇ ਬੈਠ ਕੇ ਦੂਜੇ ਕਮਰੇ ਦੇ ਵਿੱਚ ਕੋਈ ਸਲਾਹ ਕਰ ਰਹੇ ਸੀ। ਤੁਸੀਂ ਇਹ
ਦੇਖੋ ਸੋਨੀਆ, ਇਸ ਵਿਚਾਰਧਾਰਾ ਦੇ ਦੇਖੋ ਗੱਲ ਉਹੀ ਹੁੰਦੀ ਹੈ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਮਤਲਬ ਜਦ ਉਹ ਜਿਹਾ ਮਾਹੌਲ ਸੀ, ਜਦ ਉਹ ਉਹਦੇ ਪੇਰੈਂਟਸ ਉੱਥੇ ਗਏ, ਮਾਪੇ ਪਹੁੰਚੇ, ਕਹਿੰਦੇ ਕਿ ਉਹਨਾਂ ਨੂੰ ਬਾਂਹ ਫੜ ਕੇ ਕਹਿ ਰਹੇ ਸਾਡੇ ਨਾਲ ਪਹਿਲਾਂ ਗੱਲ ਕਰੋ ਤੁਸੀਂ, ਘੱਟੋ ਘੱਟ ਇਹ ਕਹਿਣ ਲੱਗੇ ਵੀ ਹਜ਼ਾਰ ਵਾਰ ਸੋਚ ਤਾਂ ਲਓ ਕਿ ਜੀ ਕੁੜੀ ਤਾਂ ਬੈੱਡ 'ਤੇ ਪਈ ਹੈ ਵਿਚਾਰੀ, ਅੱਧ ਮਰ ਹੋਈ ਪਈ ਹੈ, ਪਤਾ ਨਹੀਂ ਸਾਹ ਹੈਗੇ ਕਿ ਨਹੀਂ ਹੈਗੇ।
ਗੱਲ ਕਰੋ।
ਤੁਸੀਂ ਆਪਣੇ ਆਪ ਨੂੰ ਬਚਾਅ ਕਰਨ ਲਈ ਉਹਦੇ ਬਾਹਾਂ ਫੜਨ ਵਿੱਚ, ਉਹ ਕਿਹੜਾ ਮਾਂ ਬਾਪ ਚਾਹੁੰਦਾ ਕਿ ਹੋਵੇ? ਉਹ ਤਾਂ ਮਾਹੌਲ ਹੀ ਇਹੋ ਜਿਹਾ ਹੁੰਦਾ, ਸ਼ਾਇਦ ਇਹੋ ਜਿਹਾ ਸੀ। ਉੱਥੇ ਸ਼ੁਕਰ ਹੱਥੋਂ ਪਾਈ ਨਹੀਂ ਹੋਈ। ਜਦ ਉਹਨਾਂ ਨੇ ਕੁੜੀ ਆਪਣੀ ਦੇਖੀ, ਕੁੜੀ ਦੇ ਸਾਹ ਹੀ ਵਿਚਾਰੇ ਵਿੱਚ ਵਿਚਾਲੇ ਨੇ, ਉਹਨਾਂ ਨੇ ਆਪਣੀ ਕੁੜੀ ਚੱਕੀ, ਧੱਕੇ ਨਾਲ ਗੱਡੀ 'ਚ ਬੈਠੇ, ਬੈਠ ਕੇ ਉੱਥੋਂ ਨਿਕਲੇ, ਹੋਸਪਿਟਲ ਚਲੇ ਗਏ। ਇੱਕ ਪ੍ਰਾਈਵੇਟ ਹਸਪਤਾਲ ਦਾਖਲ ਕਰਾਇਆ, ਉਸ ਤੋਂ ਬਾਅਦ ਪੀਜੀਆਈ ਰੈਫਰ ਕਰਤੇ ਆ। ਤੇ ਮਤਲਬ ਇਹੋ ਜਿਹੇ ਮਾਹੌਲ ਹੁੰਦੇ ਆ ਨਾ। ਦੇਖੋ, ਇੱਕ ਉਹ ਆਪਣੇ ਪੱਖ ਦੀ ਗੱਲ ਕਰ ਰਹੇ ਸੀ ਕਿ ਅਸੀਂ ਸ਼ਾਇਦ ਕਿਸੇ ਤਰ੍ਹਾਂ ਸਮਝੌਤਾ ਕਰ ਲਈਏ ਕੁਛ। ਸਮਝੌਤਾ ਤਾਂ ਹੋਣ ਦਾ ਮਤਲਬ ਹੀ ਨਹੀਂ ਬਣਦਾ ਸੀ।
ਜੀ
ਜ਼ਿਆਦਾ ਕੁੜੀ ਸਹੀ ਹੋਵੇ ਨਾ, ਕੋਈ ਬਾਪ ਮਾਂ ਦੀ ਇੰਨੇ ਬੇਗੈਰਤ ਨਹੀਂ ਹੁੰਦੇ ਜਿਹੜੇ ਇਹ ਸੋਚਣ ਕਿ ਸਾਡੀ ਕੁੜੀ ਮਰ ਰਹੀ ਹੋਵੇ ਤੇ ਅਸੀਂ ਉਹਨਾਂ ਨਾਲ ਸਮਝੌਤਾ ਕਰ ਲਈਏ ਇਸ ਤਰੀਕੇ ਦਾ।
ਜੀ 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 ਜੀ।
ਸਭ ਤੋਂ ਵੱਡਾ ਗੱਲ ਹੁੰਦਾ ਕਿ ਤੁਸੀਂ ਉਹਨੂੰ ਬਚਾਓ। ਕੋਈ ਬੱਚੇ ਨੂੰ ਬਚਾਉਂਦੇ ਕਿਸੇ ਤਰੀਕੇ ਨਾਲ, ਮੈਡੀਕਲ ਸਹੂਲਤ ਦਿੰਦੇ, ਨਾਲ ਖੜਦੇ, ਉਹਦਾ ਹਸਬੈਂਡ ਆ ਕੇ ਨਾਲ ਖੜਦਾ। ਮਤਲਬ ਮੈਡੀਕਲ ਕੋਈ ਵੀ ਨਹੀਂ ਸੀ ਉੱਥੇ ਦਾ ਪੀਜੀਆਈ 'ਚ।
ਜੀ। ਅੱਜ ਜਿਹੜਾ ਵੀ ਕੋਈ ਉਸ ਵੀਡੀਓ ਨੂੰ ਦੇਖ ਰਿਹਾ, ਇਸ ਭਾਵੁਕ ਵੀਡੀਓ ਇੰਨੀ ਹੈ ਕਿ ਸਭ ਦੇ ਅੱਖਾਂ 'ਚੋਂ ਹੰਝੂ ਆ ਜਾਂਦੇ।
ਹਾਂਜੀ, ਬਿਲਕੁਲ ਸਹੀ ਗੱਲ ਆ ਸੋਨੀਆ। ਦੇਖੋ ਐਸੀ ਹਾਂ ਬਿਲਕੁਲ, ਹਾਂ, ਤੁਸੀਂ ਦੇਖ ਸਕਦੇ ਹੋ ਕੁੜੀ ਦੇ ਨਾ, ਮਤਲਬ ਅਸੀਂ ਜਦ ਵੀਡੀਓ ਦੇਖੀ, ਤੁਸੀਂ ਵੀਡੀਓ ਦੇਖੀ ਹੋਣੀ, ਬੜੀ ਹੀ ਇੱਕ ਵਿਚਾਰੀ ਭੋਲੀ ਭਾਲੀ ਲੱਗਦੀ ਹੈ, ਪੜ੍ਹੀ ਲਿਖੀ ਸੀ ਤੇ ਦੁਨਿਆਵੀ ਤੋਂ ਦੂਰ ਸੀ।
ਉਸਦਾ ਬੋਲਣ ਦਾ ਸਟਾਈਲ ਕੁੜੀ ਦਾ, ਇੰਨੀ ਨਰਮਾਈ। ਭੋਲੀ ਲੱਗੀ ਜੀ।
ਮੈਨੂੰ ਲੱਗਦਾ ਦੁਨਿਆਵੀ ਤੋਂ ਦੂਰ ਸੀ ਤੇ ਪਰਮਾਤਮਾ ਦੇ ਵਿੱਚ ਕਹਿੰਦੇ ਅੰਮ੍ਰਿਤ ਛਕਿਆ ਹੋਇਆ ਸੀ ਉਹਨੇ, ਨਿਤਨੇਮ ਕਰਦੀ ਸੀ, ਪਰਵਾਠ ਕਰਦੀ ਸੀ।
ਦੁਨੀਆ ਜੀ ਜੀ
ਮਤਲਬ ਇਹ ਜਿਹਾ ਇੱਕ ਵੈਸੇ ਮੈਂ ਕਹਾਂ ਸੁਣਿਆ, ਇਹੋ ਜਿਹੇ ਲੋਕ ਨਾ ਇੱਕ ਦੁਨਿਆਵੀ ਤੋਂ ਵੈਸੇ ਪਰਮਾਤਮਾ ਦੇ ਰੂਪ ਹੁੰਦੇ ਨੇ।
ਜੀ
ਠੀਕ ਹੈ ਨਾ? ਸਮਾਜ ਦੇ ਵੀ ਪਰਮਾਤਮਾ ਵੈਸੇ ਹੁੰਦਾ। ਤੁਸੀਂ ਉਹਨਾਂ ਦੀ ਇੱਕ ਕੁੜੀ ਜਾਂ ਜਿਹੜੀ ਹੈ, ਉਹ ਤੁਹਾਡੇ ਤੋਂ ਸਿਰਫ ਕੁਛ ਨਹੀਂ, ਇੱਜ਼ਤ ਮੰਗਦੀ ਹੈ।
ਜੀ।
ਪੈਸਾ ਹੋਵੇ ਜਾਂ ਨਾ ਹੋਵੇ, ਉਹਨੇ ਤੁਹਾਡੇ ਨਾਲ ਵਸ ਜਾਣਾ।
ਹੂੰ
ਜੇ ਤੁਸੀਂ ਇੱਕ ਹਰ ਪਰਿਵਾਰ, ਇੱਕ ਸਹੁਰਾ ਪਰਿਵਾਰ ਇੱਕ ਕੁੜੀ ਨੂੰ ਇੱਜ਼ਤ ਨਹੀਂ ਦੇ ਸਕਦਾ ਨਾ, ਸੋ ਤਾਂ ਉਹ ਇਸ ਕਾਬਿਲ ਹੀ ਨਹੀਂ ਹੈਗਾ ਕਿ ਉਹ ਕੁੜੀ ਆਪਣੇ ਮੁੰਡੇ ਨੂੰ ਵਿਆਹੇ।
ਹੂੰ
ਕੁੜੀਆਂ ਸਿਰ ਦਾ ਤਾਜ ਉਹਨਾਂ ਦੇ ਹੀ ਬਣਦੀਆਂ ਨੇ ਜਿਨ੍ਹਾਂ ਨੂੰ ਪਰਮਾਤਮਾ ਵੱਲੋਂ ਦੇਣ ਦਿੱਤੀ ਜਾਂਦੀ ਹੈ।
ਜੀ ਜੀ
ਠੀਕ ਹੈ ਨਾ? ਮਾਪੇ ਹੁੰਦੇ ਆ, ਮਾਂ ਬਾਪ ਆਪਣੇ ਕੁੜੀ ਸਭ ਰੀਝਾਂ ਨਾਲ ਪੂਰੀਆਂ ਕਰਕੇ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੇ ਆ ਤੇ ਰੱਖਦੇ ਵੀ ਨੇ।
ਜੀ। ਸੋ ਅਸੀਂ ਅੱਜ ਗੱਲ ਕੀਤੀ ਹੈ ਨੇਹਾ ਦੀ, ਜਿਸ ਨੂੰ ਕਿ ਉਸਦੇ ਸਹੁਰਾ ਪਰਿਵਾਰ ਵੱਲੋਂ ਜ਼ਹਿਰ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਨੇ ਉਸਦੇ ਪਰਿਵਾਰ ਨੂੰ ਹੀ ਨਹੀਂ ਬਲਕਿ ਪੂਰੀ ਦੇਸ਼ ਦੁਨੀਆ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਅੱਜ ਹਰ ਕੋਈ ਉਸ ਪਰਿਵਾਰ ਦੇ ਨਾਲ ਖੜਾ ਹੈ, ਉਸ ਲੜਕੀ ਦੇ ਨਾਲ ਖੜਾ ਹੈ ਤੇ ਕਿਹਾ ਜਾ ਰਿਹਾ ਕਿ ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਉਹ ਟਿਕ ਕੇ ਬੈਠਣ ਵਾਲੇ ਨਹੀਂ ਹਨ। ਸੋ ਇੱਕ ਨਵਾਂ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਵੋ ਇਜਾਜ਼ਤ। ਧੰਨਵਾਦ।